ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Little Angel Mehreen ਤੇ।
ਚੰਗਾ।
ਪਹਿਲਾਂ ਕਾਕਾ ਸੁੱਤਾ ਪਿਆ ਸੀ ਤੇ ਪਾਪਾ ਦੇ ਆਉਣ ਤੇ ਹੀ ਉੱਠ ਗਿਆ। ਹੁਣ ਇਹ ਰੋਟੀ ਖਾ ਰਿਹਾ ਨਾਲ। ਪਹਿਲਾਂ ਵਿਚਾਰਾ ਸੋ ਗਿਆ ਸੀ 7 ਵਜੇ ਰੋਟੀ ਖਾ ਕੇ ਤੇ ਹੁਣ 10 ਵੱਜਣ ਵਾਲੇ ਆ, ਹੁਣ ਦੁਬਾਰਾ ਇਹਨੂੰ ਭੁੱਖ ਲੱਗੀ ਹੈ।
ਪਹਿਲਾਂ ਖਾਈ ਨਹੀਂ ਸੀ ਤੂੰ? ਹੂੰ ਸੌਂ ਗਿਆ ਸੀ ਪਹਿਲਾਂ ਤੂੰ ਕੱਲ? ਹਾਂ, ਖਾਈ ਨਹੀਂ।
ਖਾ ਲਈ ਸੀ ਪਹਿਲਾਂ, ਪਰ ਟਾਈਮ ਹੋ ਗਿਆ ਨਾ, ਉਹ ਤੋਂ ਮਤਲਬ 7 ਵਜੇ ਖਾ ਲਈ ਸੀ ਨਾ ਇਹਨੇ।
2 ਘੰਟੇ ਹੋ ਗਏ।
ਹੁਣ 9:30, 9:45 ਹੋ ਗਏ ਨੇ। ਨੀਂਦ ਲਾ ਲਈ ਆ ਹੁਣ, ਹਨਾ ਕਾਕੇ?
ਬੈਟਰੀ ਚਾਰਜ ਹੋਊਗੀ।
ਦੇਖਦਾ।
ਕੀ ਹੋ ਗਿਆ? ਹੂੰ ਹੋਇਆ ਕੁਝ? ਹੂੰ ਕੀ ਹੋਇਆ? ਕੁਛ ਨਹੀਂ ਹੋਇਆ। ਕੋਈ ਨਾ ਪੁੱਤ, ਕੋਈ ਨਾ। ਓਕੇ। ਹਾਂ।
ਹਾਂ ਸੋਨੇ,
ਹੂੰ ਕੋਈ ਨਾ ਵੀਰੋ।
ਕੀ ਹੋ ਗਿਆ? ਦੂਜੀ ਵਾਰ ਵੀ ਮੋੜਨੀ ਹੈ ਮੈਂ। ਦੇਖੀ ਮੋੜਦੀ।
ਕਿੱਥੇ ਫਸਦੀ ਸੀਗੀ ਇਹ? ਫਸਦੀ ਸੀ ਕਿਸੇ ਪਾਸੇ? ਹੂੰ ਫਸਦੀ ਸੀ ਕਿਸੇ ਪਾਸੇ?
ਕਾਕੇ, ਲੱਡੂ ਖਾਣਾ? ਓਏ, ਲੱਡੂ ਖਾਣਾ? ਉਹ ਪਿੱਛੇ ਪਏ ਨੇ, ਚੱਕ ਲਾ।
ਰੋਟੀ, ਰੋਟੀ
ਉਹਨਾਂ ਚੱਕ ਕੇ ਫੜਾ ਦੋ, ਕੋਈ ਨਾ, ਚੱਕ ਕੇ ਫੜਾ ਦੋ।
ਆ ਇਧਰ ਆ।
ਬੁੱਕੀ ਤਾਂ ਲੈ ਲੈ ਤੂੰ।
ਆਸ਼ੀ।
ਆ ਖਾਣੀ ਬਚ ਰੋਟੀ ਬਚ। ਕੱਢ ਲਾ, ਕੱਢ ਲਾ।
ਅੱਜ ਰੱਖੜੀ ਸੀਗੀ ਤਾਂ ਕਰਕੇ ਮਹਿਰੀਨ ਦੇ ਪਾਪਾ ਇਹਦੇ ਵਾਸਤੇ ਲੱਡੂ ਲੈ ਕੇ ਆਏ ਸੀ, ਕਿਉਂਕਿ ਹੋਰ ਤਾਂ ਕੋਈ ਮਿਠਾਈ ਇਹ ਖਾਂਦੀ ਨਹੀਂ, ਇਕੱਲੇ ਲੱਡੂ ਹੀ ਖਾਂਦੀ ਆ। ਬਾਕੀ ਰੱਖੜੀ ਤਾਂ ਆਪਣੇ ਘਰੇ ਸੈਲੀਬ੍ਰੇਟ ਹੁੰਦੀ ਨਹੀਂ, ਕਿਉਂਕਿ ਨਾ ਮੇਰੇ ਬ੍ਰਦਰ ਹੈ, ਨਾ ਹਜੇ ਮਹਿਰੀਨ ਦੇ ਬ੍ਰਦਰ ਹੈ ਅਤੇ ਨਾ ਹੀ ਮਹਿਰੀਨ ਦੇ ਪਾਪਾ ਦੇ ਕੋਈ ਸਿਸਟਰ ਹੈ ਜਿਹੜੀ ਉਹਨਾਂ ਦੀ ਰੱਖੜੀ ਬੰਨੇ। ਇਸ ਲਈ ਆਪਣੇ ਲਈ ਤਾਂ ਇਹ ਤਿਉਹਾਰ ਬਣਿਆ ਹੈ ਨਹੀਂ।
ਪਰਾਂ ਧਰ ਦੋ ਲਫਾਫਾ।
ਚਲੋ ਕੋਈ ਗੱਲ ਨਹੀਂ।
ਕੀ ਹੁਣ ਫਲਾਫੇ ਚ ਪਾ ਦੋ ਇਹਨੂੰ, ਬੰਦ ਕਰ ਦੋ। ਕੀ ਕੀ
ਨਹੀਂ ਨਹੀਂ, ਆਈ ਨਹੀਂ। ਨਹੀਂ।
ਖਾ ਤਾਂ ਲੈ ਹੁਣ ਤੂੰ, ਖਾ ਲੈ।
ਹੈ? ਕੀ ਪਾ ਦੇ?
ਪਤਾ ਨਹੀਂ ਪਕੌੜੀਆਂ ਪਕੌੜੀਆਂ ਕਰਦੀ ਆ। ਪਕੌੜੀਆਂ ਪਾਉਣੀਆਂ ਚ।
ਪਕੌੜੀਆਂ ਕਿੱਥੇ? ਪੌੜੀਆਂ ਨਹੀਂ ਕਹਿੰਦਾ, ਕੁਝ ਹੋਰ ਕਹਿੰਦਾ। ਕੀ ਕਹਿੰਦਾ ਸੁਣਿਆ ਹੈ? ਹੂੰ। ਕੀ ਕਹਿੰਦਾ, ਸਮਝ ਨਹੀਂ ਆਉਂਦੀ।
ਤੇਰੇ ਮੂੰਹ ਚ ਮੈਂ ਪਾ ਦਿਆਂ ਹੈ?
ਇਹਦੇ ਵਿੱਚੋਂ ਕੁਝ ਮੰਗ ਰਹੀ ਆ।
ਵਿੱਚ ਇਹਨੇ ਇਹਦੇ ਚ ਹੀ ਕੁਝ ਲੈਣਾ, ਪਤਾ ਨਹੀਂ ਹੁਣ ਕੀ
ਦੱਸ ਕੀ ਕਹਿਣਾ?
ਤੂੰ ਆਪੇ
ਲੈਣਾ।
ਹੋਰ ਪਾ ਦੇ ਚ?
ਹੀ ਚੱਕ ਲੈ, ਕੀ ਲੈਣਾ।
ਇਹਦੇ ਚ ਹੋਰ ਪਾਵਾਂ ਹੈ? ਹੋਰ ਪਾਉਣਾ ਚ? ਲੈ, ਬਹੁਤ ਹੈ, ਬਹੁਤ।
ਬਸ।
ਡਿੱਗ ਜੂ।
ਬਸ ਆਈ ਕਹਿੰਦਾ ਸੀ, ਹੋਰ ਪਾ ਦੇ। ਖਾ ਲਾ ਫਿਰ ਹੁਣ। ਪਾ ਤਾਂ ਦਿੱਤਾ, ਹੋਰ ਡੁੱਲ ਜੂਗਾ। ਖਾਂਦਾ ਤਾਂ ਹੈ ਨਹੀਂ ਗਾ ਗੁੱਗੂ।
ਇੰਨਾ ਬਹੁਤ ਆ।
ਕਿੰਨਾ ਪਾ ਲਿਆ ਇੰਨਾ, ਫਿਰ ਭਾਰੀ ਨਹੀਂ ਹੋ ਜੂਗਾ।
ਹੁਣ ਮੂੰਹ ਚ ਪਾਓ।
ਖਾ ਲਾ, ਖਾ ਲਾ, ਫਿਰ ਹੋਰ ਪਾਣੀ
ਹੁਣ ਬੰਦ ਕਰ ਦੋ ਇਹਨੂੰ।
ਖਾ ਕੇ ਹੋਰ ਪਾਣੀ ਫਿਰ। ਹਾਂ, ਤੇ ਮੱਖੀਆਂ ਬਹੁਤ ਹੋਣਗੀਆਂ। ਹੈਂ, ਤੂੰ ਤਾਂ ਖੇਡਣ ਲੱਗ ਗਿਆ ਨਾ,
ਉਹ ਸੱਟ ਲਿਆ
ਆ
ਖਾਣਾ ਥੋੜੀ ਆ।
ਸਾਰਾ।
ਡੁੱਲ ਗਿਆ ਸਾਰਾ ਬਸ।
ਓ,
ਤੂੰ ਤਾਂ ਖੇਡਣ ਲੱਗ ਗਿਆ, ਖਾਣਾ ਥੋੜੀ ਆ ਤੂੰ।
ਕੀੜੀਆਂ ਆ ਜਾਣਗੀਆਂ ਪੁੱਤ ਇਹ।
ਰਾਤ ਨੂੰ ਕੀੜੀ ਦੰਦੀ ਵੱਢੂ ਫੇਰ, ਜਿਵੇਂ ਕੱਲ ਵੱਢੀ ਸੀ।
ਹੋਰ ਤਾਂ ਕੋਈ ਨਹੀਂ ਦੇ।
ਹੂੰ।
ਲੈ ਤੇਰੇ ਮੂੰਹ ਚ ਪਾ ਦਾਂ।
ਮੰਮਾ ਤੋਂ ਖਾ ਲਾ।
ਖਾ ਲਾ ਪੁੱਤ।
ਐ ਖਾ ਕੇ ਦੇਖ। ਐ ਹੋ ਗਿਆ।